ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ ਲਿਆਉਣਾ ਤੇ ਉਹਨਾਂ ਦੀ ਰਿਹਾਈ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਸੰਘਰਸ਼ ਕਮੇਟੀ ਦੀ ਪੰਜਾਬ ਪੁਲਿਸ ਦੇ ਮੁਖੀ ਨਾਲ ਹੋਈ ਮੀਟਿੰਗ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ ਲਿਆਉਣਾ ਤੇ ਉਹਨਾਂ ਦੀ ਰਿਹਾਈ ਦੇ ਸੰਬੰਧੀ ਵਿਚਾਰ ਚਰਚਾ ਹੋਈ ਸੀ। ਇਸ ਦੇ ਸੰਬੰਧੀ ਵਿਸਥਾਰ ਨਾਲ ਦੱਸੋ।
ਵੀ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਇਸ ਬਾਰੇ ਗੱਲ ਕੀਤੀ ਸੀ ਕਿ 28 ਮਈ ਨੂੰ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸੰਘਰਸ਼ ਕਮੇਟੀ ਦੀ ਇੱਕ ਮੀਟਿੰਗ ਹੋਈ ਸੀ। ਉਹਦੇ ਵਿੱਚ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਮਸਲਾ ਸੀ, ਉਹ ਵਿਚਾਰਿਆ ਗਿਆ ਸੀ, ਕਿਉਂਕਿ ਉਸ ਦਿਨ ਵਫਦ ਦੇ ਵਿੱਚ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ, ਉਹਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਪਤਨੀ ਵੀ ਸ਼ਾਮਲ ਸੀ। ਤੇ ਉਸ ਦਿਨ ਵੀ ਇਸ ਮੁੱਦੇ ਤੇ ਵਿਚਾਰ ਹੋਈ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਦਿੱਲੀ ਦੀ ਜੇਲ੍ਹ ਤੋਂ ਪੰਜਾਬ ਦੇ ਵਿੱਚ ਤਬਦੀਲ ਕਰਨ ਸੰਬੰਧੀ ਜਿਹੜੀ ਕਾਗਜ਼ੀ ਕਾਰਵਾਈ ਆ, ਉਹ ਤਕਰੀਬਨ ਤਕਰੀਬਨ ਮੁਕੰਮਲ ਹੋ ਚੁੱਕੀ ਆ। ਤੇ ਉਸ ਤੋਂ ਬਾਅਦ ਕੱਲ ਪਰਸੋਂ ਜਿਹੜੀ ਮੀਟਿੰਗ ਹੋਈ ਪੰਜਾਬ ਪੁਲਿਸ ਦੇ ਮੁਖੀ ਨਾਲ, ਉਹਦੇ ਵਿੱਚ ਵੀ ਦੁਬਾਰਾ ਇਹ ਮੁੱਦਾ ਸੀ ਜਿਹੜਾ ਪ੍ਰਮੁੱਖਤਾ ਦੇ ਨਾਲ ਉਭਾਰਿਆ ਗਿਆ। ਤੇ ਉੱਥੇ ਮਤਲਬ ਜਿਹੜੀ ਗੱਲ ਸਾਹਮਣੇ ਆਈ ਕਿ ਪੰਜਾਬ ਸਰਕਾਰ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ ਦੀ ਅੰਮ੍ਰਿਤਸਰ ਜੇਲ੍ਹ ਵਿੱਚ ਲਿਆਉਣ ਸੰਬੰਧੀ ਕਾਗਜ਼ ਪੱਤਰ ਨੇ ਜਿਹੜੇ ਉਹ ਦਿੱਲੀ ਸਰਕਾਰ ਨੂੰ ਭੇਜ ਦਿੱਤੇ ਨੇ। ਤੇ ਜਿਹੜੀ ਆ ਮਤਲਬ ਅੰਦਰੂਨੀ ਖਬਰ ਇਹ ਆ ਕਿ ਦਿੱਲੀ ਸਰਕਾਰ, ਕਿਉਂਕਿ ਕੇਜਰੀਵਾਲ ਵੱਲੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ ਸੀ ਤੇ ਉਹਨਾਂ ਨੇ ਮੁੱਖ ਮੰਤਰੀ ਬਾਦਲ ਨੂੰ ਚਿੱਠੀ ਵੀ ਇੱਕ ਲਿਖੀ ਸੀ ਕਿ ਉਹ ਪ੍ਰੋਫੈਸਰ ਭੁੱਲਰ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਭੇਜਣ ਲਈ ਤਿਆਰ ਨੇ। ਹਾਲਾਂਕਿ ਮਨਿੰਦਰਜੀਤ ਸਿੰਘ ਬਿੱਟਾ ਨੇ ਜਿਹੜੀ ਗੱਲ ਕੀਤੀ ਸੀ ਕਿ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਨਾ ਭੇਜਿਆ ਜਾਵੇ, ਉਹਨੂੰ ਜਿਹੜੀ ਕੇਜਰੀਵਾਲ ਦੀ ਸਰਕਾਰ ਆ ਦਿੱਲੀ ਦੀ, ਉਹਨਾਂ ਨੇ ਉਹਨੂੰ ਨਾ ਮਨਜ਼ੂਰ ਕਰ ਦਿੱਤਾ, ਉਹਦੀ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਤੇ ਜਿਹੜੇ ਕਾਗਜ਼ੀ ਕਾਰਵਾਈ ਆ, ਉਹ ਤਕਰੀਬਨ ਤਕਰੀਬਨ ਮੁਕੰਮਲ ਹੋ ਚੁੱਕੀ ਆ। ਹੁਣ ਜਿਹੜੀ ਮਤਲਬ ਸੰਭਾਵਨਾ ਇਹ ਆ, ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਮੁਖੀ ਨੇ ਵੀ ਗੱਲ ਕੀਤੀ ਆ ਕਿ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਉਹਨਾਂ ਦਾ ਪਰੋਲ ਦੇ ਲਈ ਜਿਹੜੀ ਮਤਲਬ ਐਪਲੀਕੇਸ਼ਨ ਆ, ਜਿਹੜੀ ਅਰਜ਼ੀ ਆ, ਉਹ ਪਾਈ ਜਾਊਗੀ ਤੇ ਉਹਨਾਂ ਨੂੰ ਪਰੋਲ ਤੇ ਰਿਹਾ ਜਿਹੜਾ ਉਹ ਕੀਤਾ ਜਾਊਗਾ। ਸੋ ਇਹ ਮੈਂ ਜਿਹੜਾ ਸਮਝਦਾ ਗੱਲ ਕਿ ਇਹ ਜਿਹੜਾ ਹਫਤਾ ਚੱਲ ਰਿਹਾ, ਇਸ ਹਫਤੇ ਦੇ ਵਿੱਚ ਵਿੱਚ ਹੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਪੰਜਾਬ ਦੇ ਵਿੱਚ ਆਉਣਾ ਤੇ ਉਹਨਾਂ ਦਾ ਪਰੋਲ ਤੇ ਰਿਹਾ ਹੋਣਾ, ਇਸ ਹਫਤੇ ਦੇ ਵਿੱਚ ਵਿੱਚ ਮੈਨੂੰ ਲੱਗ ਰਿਹਾ ਕਿ ਇਸ ਗੱਲ ਦੀ ਸੰਭਾਵਨਾ ਹੈਗੀ ਆ। ਜਿਸ ਤਰ੍ਹਾਂ ਸਰਕਾਰ ਵੱਲੋਂ ਇਸ ਗੱਲ ਦਾ ਇਸ਼ਾਰਾ ਆ ਰਿਹਾ, ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਮੁਖੀ ਨੇ ਇਸ ਗੱਲ ਦਾ ਇਸ਼ਾਰਾ ਦਿੱਤਾ, ਸੋ ਉਹ ਸਾਰਾ ਕੁਝ ਇਸ ਗੱਲ ਵੱਲ ਮਤਲਬ ਇਸ਼ਾਰਾ ਕਰਦਾ ਕਿ ਆਹ ਹਫਤਾ ਜਿਹੜਾ, ਇਸ ਹਫਤੇ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਪਰੋਲ ਤੇ ਰਿਹਾਈ ਆ ਜਿਹੜੀ ਉਹ ਹੋ ਜਾਊਗੀ।
ਇਸ ਮੀਟਿੰਗ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਵੀ ਵਿਚਾਰਿਆ ਗਿਆ ਸੀ। ਇਹ ਰਿਹਾਈ ਦਾ ਮਾਮਲਾ ਕਿੰਨਾ ਕੁ ਅੱਗੇ ਤੁਰਿਆ?
ਬੀਬਾ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ 28 ਮਈ ਨੂੰ ਹੋਈ ਸੀ ਬੈਠਕ ਹੋਈ ਸੀ, ਮੀਟਿੰਗ ਹੋਈ ਸੀ, ਉਹਦੇ ਵਿੱਚ ਤਿੰਨ ਗੱਲਾਂ ਸੀ ਜਿਹੜੀਆਂ ਉਹਨਾਂ ਤੇ ਇੱਕ ਸਹਿਮਤੀ ਬਣੀ ਸੀ। ਪਹਿਲੀ ਗੱਲ ਸੀ ਕਿ ਪੰਜਾਬ ਨਾਲ ਸੰਬੰਧਿਤ ਜਿੰਨੇ ਬੰਦੀ ਸਿੰਘ ਬਾਹਰਲੇ ਸੂਬਿਆਂ ਦੀਆਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਸਾਰਿਆਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲ ਕੀਤਾ ਜਾਊਗਾ। ਸੋ ਪ੍ਰੋਫੈਸਰ ਭੁੱਲਰ ਦੀ ਜਿਹੜੇ ਪੰਜਾਬ ਦੇ ਵਿੱਚ ਤਬਦੀਲੀ ਆ, ਉਹ ਤਾਂ ਆਉਂਦੇ ਇੱਕ ਦੋ ਦਿਨਾਂ ਵਿੱਚ ਹੋ ਜੂਗੀ। ਇਹ ਤੋਂ ਇਲਾਵਾ ਜਿਹੜਾ ਕਰਨਾਟਕਾ ਜਾਂ ਰਾਜਸਥਾਨ ਦੀਆਂ ਜੇਲ੍ਹਾਂ ਵਿੱਚ ਬੰਦੀ ਸਿੰਘ ਨੇ, ਉਹਨਾਂ ਬਾਰੇ ਵੀ ਮਤਲਬ ਕਾਨੂੰਨੀ ਕਾਰਵਾਈ ਤੇ ਕਾਗਜ਼ੀ ਕਾਰਵਾਈ ਆ ਜਿਹੜੀ ਉਹ ਪੰਜਾਬ ਸਰਕਾਰ ਆ ਜਿਹੜੀ ਉਹ ਤੇਜ਼ੀ ਨਾਲ ਕਰ ਰਹੀ ਆ। ਕੁਛ ਇਹਨਾਂ ਨੇ ਆਪਣੇ ਅਫਸਰ ਵੀ ਭੇਜੇ ਨੇ। ਸੋ ਉਹਨਾਂ ਬਾਰੇ ਇੱਕ ਗੱਲਬਾਤ ਹੋਈ ਕਿ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕੀਤਾ ਜਾਊਗਾ। ਦੂਜਾ, ਅਗਲੀ ਗੱਲ ਜਿਹੜੀ ਪਹਿਲੀ ਮੀਟਿੰਗ ਵਿੱਚ ਵੀ ਵਿਚਾਰੀ ਗਈ ਸੀ ਤੇ ਇਹ ਕੱਲ੍ਹ ਦੀ ਮੀਟਿੰਗ ਵਿੱਚ ਵੀ ਵਿਚਾਰੀ ਗਈ, ਤੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਜਿਨ੍ਹਾਂ ਸਿੰਘਾਂ ਨੂੰ ਪੈਰੋਲ ਦਿੱਤੀ ਜਾ ਸਕਦੀ ਆ, ਬੰਦੀ ਸਿੰਘਾਂ ਨੂੰ ਪੈਰੋਲ ਦਿੱਤੀ ਜਾ ਸਕਦੀ ਆ, ਪੰਜਾਬ ਸਰਕਾਰ ਉਹਨਾਂ ਨੂੰ ਪੈਰੋਲ ਦਿਵਾਉਣ ਦੇ ਵਿੱਚ ਮਤਲਬ ਹਰ ਸੰਭਵ ਕੋਸ਼ਿਸ਼ ਕਰੂਗੀ, ਉਹਨਾਂ ਨੂੰ ਪੈਰੋਲ ਤੇ ਰਿਹਾ ਕੀਤਾ ਜਾਊਗਾ। ਤੀਜਾ ਜਿਹੜਾ ਹੈਗੀ ਆ ਉਹ ਇਹ ਆ ਕਿ ਜਿਨ੍ਹਾਂ ਸਿੰਘਾਂ ਦੀ ਜ਼ਮਾਨਤ ਹੋ ਸਕਦੀ ਆ, ਸੋ ਉਹਦੇ ਬਾਰੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਇਹ ਗੱਲ ਦਾ ਭਰੋਸਾ ਦਿੱਤਾ ਕਿ ਜਿਨ੍ਹਾਂ ਸਿੰਘਾਂ ਦੀ ਜ਼ਮਾਨਤ ਹੋ ਸਕਦੀ ਹੈ, ਜਿਨ੍ਹਾਂ ਦੇ ਕੇਸ ਚੱਲ ਰਹੇ ਨੇ, ਉਹਨਾਂ ਦੀ ਜ਼ਮਾਨਤ ਹੋ ਸਕਦੀ ਆ, ਉਹਨਾਂ ਦੀ ਜ਼ਮਾਨਤ ਦੀ ਜਦੋਂ ਅਰਜ਼ੀ ਉਹਨਾਂ ਦੇ ਪਰਿਵਾਰ ਵਾਲੇ ਲਾਉਣਗੇ ਤਾਂ ਪੰਜਾਬ ਸਰਕਾਰ ਆ ਜਾਂ ਪੰਜਾਬ ਪੁਲਿਸ ਆ ਉਹਦਾ ਵਿਰੋਧ ਨਹੀਂ ਕਰੂਗੀ, ਉਹਨਾਂ ਨੂੰ ਜ਼ਮਾਨਤ ਦਿਵਾਉਣ ਦੇ ਵਿੱਚ ਸਹਾਈ ਹੋਊਗੀ। ਸੋ ਇਹ ਤਿੰਨ ਗੱਲਾਂ ਨੇ ਜਿਹੜੀਆਂ ਚੱਲੀਆਂ। ਉਹਦੇ ਵਿੱਚ ਇੱਕ ਜਿਹੜੀ ਅੜਚਨ ਆ ਰਹੀ ਸੀ ਕਿ ਜਿਨ੍ਹਾਂ ਸਿੰਘਾਂ ਤੇ UAPA ਲੱਗਿਆ ਹੋਇਆ ਵਾ, ਜਿਹੜਾ ਮਤਲਬ ਅਸੀਂ ਕਹਿੰਦੇ ਆ ਕਿ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਐਕਟ ਆ, ਜਿਹੜਾ ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਆ, ਜਿਹੜਾ UAPA ਕਹਿੰਦੇ ਜਿਹਨੂੰ, ਸੋ ਜਿਨ੍ਹਾਂ ਸਿੰਘਾਂ ਤੇ ਉਹ UAPA ਲੱਗਾ ਹੋਇਆ, ਉਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਸੰਭਵ ਨਹੀਂ ਹੁੰਦੀ, ਅਦਾਲਤਾਂ ਉਹਨਾਂ ਨੂੰ ਜ਼ਮਾਨਤ ਨਹੀਂ ਦਿੰਦੀਆਂ। ਸੋ ਉਸ ਬਾਰੇ ਵੀ ਮਤਲਬ ਪੰਜਾਬ ਪੁਲਿਸ ਦੇ ਮੁਖੀ ਨੇ ਭਰੋਸਾ ਦਿੱਤਾ ਕਿ ਜਿਨ੍ਹਾਂ ਜਿਨ੍ਹਾਂ ਸਿੰਘਾਂ ਤੇ UAPA ਹਟਾਈ ਜਾ ਸਕਦੀ ਆ, ਉਹ ਅਸੀਂ ਹਟਾਵਾਂਗੇ ਤਾਂ ਕਿ ਉਹਨਾਂ ਦੀ ਜ਼ਮਾਨਤ ਹੋਵੇ। ਸੋ ਇਹ ਤਿੰਨ ਗੱਲਾਂ ਨੇ ਜਿਹੜੀਆਂ ਪਹਿਲੀ ਮੀਟਿੰਗ 'ਚ ਵਿਚਾਰੀਆਂ ਗਈਆਂ ਸੀ, ਤੇ ਜਿਹੜੀ ਦੂਜੀ ਮੀਟਿੰਗ ਆ ਉਹਦੇ ਵਿੱਚ ਉਹਨਾਂ ਨੂੰ ਥੋੜ੍ਹਾ ਅੱਗੇ ਉਹ ਗੱਲ ਹੈ ਜਿਹੜੀ ਉਹ ਤੁਰੀ ਆ। ਤੇ ਜਿਸ ਮਾਹੌਲ ਦੇ ਵਿੱਚ ਗੱਲ ਹੋਈ ਆ, ਜਿਸ ਦਿਸ਼ਾ ਦੇ ਵਿੱਚ ਗੱਲ ਹੋਈ ਆ, ਜੇ ਪੰਜਾਬ ਸਰਕਾਰ ਸੱਚੀ ਮੁੱਚੀ ਉਹਦੀ ਜਿਹੜੀ ਨੀਅਤ ਆ ਉਹ ਸਾਫ਼ ਹੈ, ਜੇ ਉਹਨਾਂ ਨੇ ਉਹ ਗੱਲ ਸੱਚੀ ਮੁੱਚੀ ਢਿੱਡੋਂ ਕੀਤੀ ਆ, ਉਹਨਾਂ ਦੇ ਮਨ 'ਚ ਕੋਈ ਇਸ ਬਾਰੇ ਖੋਟ ਨਹੀਂ ਹੈਗੀ, ਕੋਈ ਮੰਦ ਭਾਵਨਾ ਨਹੀਂ ਹੈਗੀ, ਕੋਈ ਫਰਾਡ ਜਾਂ ਫਰੇਬ ਨਹੀਂ ਹੈਗਾ, ਤਾਂ ਮੈਂ ਸਮਝਦਾ ਕਿ ਆਹ ਜਿਹੜਾ ਅਗਲਾ ਮਹੀਨਾ ਇਹਦੇ ਵਿੱਚ ਜ਼ਿਆਦਾ ਨਹੀਂ ਤਾਂ ਜਿਹੜੀ 77 ਬੰਦੀ ਸਿੰਘਾਂ ਦੀ ਲਿਸਟ ਆ, ਕੋਈ ਪਹਿਲੀ 83 ਸੀ, ਉਹਨਾਂ ਵਿੱਚੋਂ ਇੱਕ ਸਿੰਘ ਚੜ੍ਹਾਈ ਕਰ ਗਿਆ ਤੇ ਬਾਕੀ ਜਿਹੜੇ 6 ਆ ਉਹ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਜ਼ਮਾਨਤ ਜਾਂ ਪਰੋਲ ਤੇ ਉਹਨਾਂ ਦੀ ਰਿਹਾਈ ਹੋ ਗਈ। ਇਸ ਵੇਲੇ ਉਹ 83 ਦੀ ਬਜਾਏ 77 ਦੀ ਲਿਸਟ ਆ। ਸੋ ਉਹਨਾਂ 77 ਦੇ ਵਿੱਚੋਂ ਜ਼ਿਆਦਾ ਨਹੀਂ ਤਾਂ ਮੈਂ ਸਮਝਦਾ ਕਿ 50 ਤੋਂ ਉੱਤੇ ਸਿੰਘ ਨੇ ਜਿਹੜੇ ਉਹ ਰਿਹਾ ਹੋ ਸਕਦੇ ਨੇ, ਜੇ ਪੰਜਾਬ ਸਰਕਾਰ ਦੀ ਨੀਅਤ ਸੱਚੀ ਮੁੱਚੀ ਸਾਫ਼ ਆ। ਜਿਹੜੀ ਮੀਟਿੰਗ ਦੇ ਵਿੱਚ ਗੱਲ ਹੋਈ ਆ, ਜਿਹੜਾ ਮੀਟਿੰਗ ਦੇ ਵਿੱਚ ਭਰੋਸਾ ਦਿੱਤਾ, ਜਿਸ ਗੱਲ ਵੱਲ ਗੱਲ ਤੁਰੀ ਆ, ਜੇ ਪੰਜਾਬ ਸਰਕਾਰ ਸੱਚੀ ਮੁੱਚੀ ਚਾਹੁੰਦੀ ਆ ਤਾਂ ਇਹ ਆਉਣ ਵਾਲੇ ਮਹੀਨੇ ਦੇ ਵਿੱਚ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਆ ਜਿਹੜੀ, ਬਹੁ ਗਿਣਤੀ ਬੰਦੀ ਸਿੰਘਾਂ ਦੀ ਰਿਹਾਈ ਆ, ਉਹ ਸੰਭਵ ਹੈ।
ਵੈਸੇ ਤਾਂ ਸਰਕਾਰ ਇਸ ਤਰ੍ਹਾਂ ਦੇ ਭਰੋਸੇ ਲਗਾਤਾਰ ਦਿੰਦੀ ਆ ਰਹੀ ਹੈ, ਪਰੰਤੂ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਸੰਬੰਧੀ ਪੰਜਾਬ ਪੁਲਿਸ ਦੀ ਕੀ ਸਥਿਤੀ ਹੈ ਤੇ ਉਹ ਕਿੰਨਾ ਕੁ ਇਸ ਗੱਲ ਨੂੰ ਲੈ ਕੇ ਪੰਜਾਬ ਪੁਲਿਸ ਤੇ ਕਿੰਨਾ ਕੁ ਭਰੋਸਾ ਕੀਤਾ ਜਾ ਸਕਦਾ ਹੈ?
ਦੇਖੋ, ਕਿਉਂਕਿ ਪੰਜਾਬ ਪੁਲਿਸ ਦਾ ਜਿਹੜਾ ਮੁਖੀ ਹੈ ਸੁਮੇਧ ਸੈਣੀ, ਉਹਦਾ ਜੇ ਅਸੀਂ ਕਿਰਦਾਰ ਵੇਖੀਏ, ਉਹਦੇ ਬਾਰੇ ਮਤਲਬ ਭਰੋਸਾ ਕਰਨਾ, ਕਿਉਂਕਿ ਜੋ ਖਾੜਕੂਵਾਦ ਵੇਲੇ ਸਿੱਖ ਨੌਜਵਾਨਾਂ ਦਾ ਕਤਲੇਆਮ ਹੋਇਆ ਅਤੇ ਜਿਸ ਤਰ੍ਹਾਂ ਦੇ ਉਹਦੇ 'ਤੇ ਦੋਸ਼ ਲੱਗੇ, ਸੋ ਉਹ ਉਸ ਪਾਸੇ ਜੇ ਅਸੀਂ ਦੇਖੀਏ ਤਾਂ ਸਾਨੂੰ ਕਿਤੇ ਨਾ ਕਿਤੇ ਮਤਲਬ ਇਹ ਜਾਪਦਾ ਕਿ ਸ਼ਾਇਦ ਜੋ ਗੱਲਾਂ ਕਹੀਆਂ ਜਾਂਦੀਆਂ ਨੇ ਇਹ ਸੱਚਮੁੱਚ ਮਤਲਬ ਅਸਲੀਅਤ ਵਿੱਚ ਨਾ ਹੋਣ। ਪਰੰਤੂ ਕਿਉਂਕਿ ਪਹਿਲੀ ਬੈਠਕ ਤੋਂ ਬਾਅਦ ਦੂਜੀ ਬੈਠਕ ਜਿਹੜੀ ਹੋਈ ਆ, ਉਹਦੇ ਵਿੱਚ ਗੱਲ ਆ ਜਿਹੜੀ ਉਹ ਮਤਲਬ ਕਾਫੀ ਅੱਗੇ ਗਈ ਆ, ਹਾਂ ਪੱਖੀ ਪਾਸੇ ਵੱਲ ਕਾਫੀ ਅੱਗੇ ਗਈ ਆ। ਸੋ ਉਸ ਨੂੰ ਵੇਖਦਿਆਂ ਇਹ ਜ਼ਰੂਰ ਮਤਲਬ ਕਿਤੇ ਨਾ ਕਿਤੇ ਉਮੀਦ ਜਾਗਦੀ ਆ ਕਿ ਸ਼ਾਇਦ ਜਿਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਰਾਜਸੀ ਸਥਿਤੀ ਪੈਦਾ ਹੋ ਰਹੀ ਆ, ਖਾਸ ਕਰਕੇ ਅਸਥਿਰਤਾ ਵਾਲੀ ਰਾਜਸੀ ਸਥਿਤੀ ਪੈਦਾ ਹੋ ਰਹੀ ਆ, ਅਤੇ ਦੂਸਰੇ ਪਾਸੇ ਜਿਹੜੀ ਭਾਜਪਾ ਉਹਦਾ ਅਤੇ ਬਾਦਲ ਦਲ ਦਾ ਆਪਸੀ ਭਰੋਸਾ ਜਿਹੜਾ ਉਹ ਤਿੜਕ ਰਿਹਾ, ਜਿਹੜਾ ਉਹਨਾਂ ਦਾ ਆਪਸੀ ਰਿਸ਼ਤੇ ਨੇ ਉਹ ਤਿੜਕ ਰਹੇ ਨੇ, ਅਤੇ ਇਹ ਜਿਹੜੀ ਸਾਰੀ ਸਥਿਤੀ ਪੰਜਾਬ ਦੇ ਵਿੱਚ ਰਾਜਸੀ ਸਥਿਤੀ ਬਣ ਰਹੀ ਆ, ਉਸ ਸਥਿਤੀ ਨੂੰ ਦੇਖਦਿਆਂ ਸਾਨੂੰ ਕਿਤੇ ਨਾ ਕਿਤੇ ਇਹ ਜ਼ਰੂਰ ਲੱਗਦਾ ਕਿ ਸ਼ਾਇਦ ਬਾਦਲ ਦਲ ਹੈ ਜਿਹੜਾ, ਜਾਂ ਬਾਦਲ ਅਤੇ ਸੁਖਬੀਰ ਬਾਦਲ ਖੁਦ ਨੇ, ਉਹ ਕਿਤੇ ਨਾ ਕਿਤੇ ਇਹ ਹੁਣ ਮਹਿਸੂਸ ਕਰਨ ਲੱਗ ਪਏ ਨੇ ਕਿ ਸਾਨੂੰ ਸਿੱਖ ਮੁੱਦਿਆਂ ਵੱਲ ਮੁੜਨਾ ਪਊਗਾ, ਸਿੱਖਾਂ ਦੀ ਹਮਦਰਦੀ, ਸਿੱਖਾਂ ਦਾ ਭਰੋਸਾ ਜਿੱਤਣ ਵੱਲ ਤੁਰਨਾ ਪਊਗਾ। ਸੋ ਇਹ ਕਿਤੇ ਨਾ ਕਿਤੇ ਮਤਲਬ ਲੱਗ ਰਿਹਾ ਜੋ ਹੁਣ ਤੱਕ ਦੀ ਗੱਲਬਾਤ ਹੋਈ ਹੈ ਅਤੇ ਜਿੰਨੀ ਕੁ ਉਹ ਗੱਲਬਾਤ ਅੱਗੇ ਤੁਰੀ ਆ। ਸੋ ਇਹ ਜਿਹੜਾ ਆਉਣ ਵਾਲਾ ਸਮਾਂ ਹੈ, ਪਹਿਲੀ ਗੱਲ ਤਾਂ ਇਹ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਨੂੰ ਪੰਜਾਬ ਵਿੱਚ ਲੈ ਕੇ ਆਉਣਾ ਅਤੇ ਫਿਰ ਉਹਨਾਂ ਦੀ ਪਰੋਲ 'ਤੇ ਰਿਹਾਈ ਕਰਾਉਣੀ, ਸੋ ਇਹਦੇ ਨਾਲ ਸਰਕਾਰ ਦੀ ਨੀਤੀ ਅਤੇ ਨੀਅਤ ਦੋਨਾਂ ਦੇ ਨੇ ਜਿਹੜੀਆਂ ਉਹਨਾਂ ਦਾ ਤਕਰੀਬਨ ਤਕਰੀਬਨ ਥੋੜ੍ਹਾ ਬਹੁਤਾ ਸਾਨੂੰ ਅਸਲੀਅਤ ਵਿੱਚ ਗਿਆਨ ਹੋ ਜਾਊਗਾ। ਅਤੇ ਜਿਹੜੀਆਂ ਦੂਸਰੀਆਂ ਗੱਲਾਂ ਕੀਤੀਆਂ ਗਈਆਂ ਨੇ ਕਿ ਜਿਨ੍ਹਾਂ ਮਤਲਬ ਸਿੰਘਾਂ 'ਤੇ UAPA ਲੱਗਿਆ ਹੋਇਆ, ਅਤੇ ਉਹ ਵੀ ਮਤਲਬ ਗੱਲ ਕੀਤੀ ਗਈ ਹੈ ਕਿ ਜਿਨ੍ਹਾਂ 'ਤੇ ਗੰਭੀਰ ਦੋਸ਼ ਨਹੀਂ ਹੈਗੇ, ਕਿ ਉਹਨਾਂ 'ਤੇ ਉਹ ਮੰਨਿਆ ਗਿਆ ਕਿ ਅਸੀਂ ਉਹਨਾਂ 'ਤੇ ਹਟਾ ਲਾਂਗੇ ਜਿਨ੍ਹਾਂ 'ਤੇ ਕੋਈ ਬਹੁਤੇ ਗੰਭੀਰ ਦੋਸ਼ ਨਹੀਂ। ਸੋ ਜੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸੱਚੀ ਮੁੱਚੀ ਇਸ ਪਾਸੇ ਤੁਰਦੀ ਆ, ਕਿ ਜਿਵੇਂ ਮੈਂ ਪਹਿਲਾਂ ਕੀਤੀ ਆ ਗੱਲ, ਤੇ ਸਾਨੂੰ ਕਿਤੇ ਨਾ ਕਿਤੇ ਉਮੀਦ ਜਾਗਦੀ ਆ ਕਿ ਬਹੁਤੇ ਬੰਦੀ ਸਿੰਘ ਨੇ ਜਿਹੜੇ, ਉਹਨਾਂ ਚੋਂ ਬਹੁਤਿਆਂ ਦੀ ਜਾਂ ਪਰੋਲ 'ਤੇ ਜਾਂ ਜ਼ਮਾਨਤ 'ਤੇ ਰਿਹਾਈ ਆ ਜਿਹੜੀ ਉਹ ਹੋ ਸਕਦੀ ਆ।
ਬਾਪੂ ਸੂਰਤ ਸਿੰਘ ਖਾਲਸਾ ਵੱਲੋਂ ਵਿੱਢੇ ਸੰਘਰਸ਼ ਨੂੰ ਲੈ ਕੇ ਅੱਜ 144 ਦਿਨ ਹੋ ਗਏ ਹਨ। ਲਗਾਤਾਰ ਜਿਸ ਤਰ੍ਹਾਂ ਉਹਨਾਂ ਦੀ ਸਿਹਤ ਖਰਾਬ ਹੋ ਰਹੀ ਹੈ, ਉਹਨਾਂ ਦੀ ਸਿਹਤ ਦੇ ਬਾਰੇ ਦੱਸੋ ਕਿ ਅੱਜ ਦੀ ਤਾਰੀਖ ਦੇ ਵਿੱਚ ਉਹਨਾਂ ਦੀ ਸਿਹਤ ਦੀ ਸਥਿਤੀ ਕੀ ਹੈ?
ਜਿਸ ਦਿਨ ਬਾਪੂ ਸੂਰਤ ਸਿੰਘ ਖਾਲਸਾ ਨੂੰ ਪੁਲਿਸ ਨੇ ਜਬਰੀ ਚੁੱਕ ਕੇ ਪਹਿਲਾਂ ਲੁਧਿਆਣੇ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨਾਂ ਦੀ ਦਿਲ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਹਾਰਟ ਦੀ ਸਥਿਤੀ ਨੂੰ ਦੇਖਦਿਆਂ ਉਹਨਾਂ ਨੂੰ ਹੀਰੋ ਹਾਰਟ ਹਸਪਤਾਲ ਆ ਜਿਹੜਾ DMC ਦਾ, ਉੱਥੇ ਉਹਨਾਂ ਨੂੰ ਸ਼ਿਫਟ ਕਰਾਤਾ। ਤੇ ਉਸ ਵੇਲੇ ਜਿਹੜੀ ਉਹਨਾਂ ਦੀ ਹਾਰਟ ਬੀਟ ਸੀ, ਜਿਹੜੀ ਦਿਲ ਦਾ ਧੜਕਣ ਸੀ, ਉਹਦੀ ਜਿਹੜੀ ਮਤਲਬ ਦਰ ਸੀ ਉਹ 38 ਤੱਕ ਸੀ। ਤੇ ਮਤਲਬ ਇਸ ਗੱਲ ਦਾ ਖਤਰਾ ਮਹਿਸੂਸ ਹੋ ਗਿਆ ਸੀ ਕਿ ਉਹਨਾਂ ਦਾ ਮਤਲਬ ਜਿਹੜਾ ਦਿਲ ਆ ਉਹ ਬਹੁਤ ਕਮਜ਼ੋਰ ਪੈ ਗਿਆ ਵਾ, ਸੁੰਗੜ ਗਿਆ ਤੇ ਇਸ ਕਰਕੇ ਜਿਹੜੀ ਉਹ ਧੜਕਣ ਆ ਉਹ ਬਹੁਤ ਘੱਟ ਗਈ ਆ। ਸੋ ਡਾਕਟਰਾਂ ਵੱਲੋਂ ਜਿੰਨਾ ਕੁ ਉਹਨਾਂ ਦਾ ਹੁਣ ਤੱਕ ਇਲਾਜ ਕੀਤਾ ਗਿਆ, ਉਹਦੇ ਮੁਤਾਬਕ ਇਹ ਲੱਗਿਆ ਕਿ ਉਹ ਉਹਨਾਂ ਜਿਹੜੀ ਸਾਹਮਣੇ ਆਈ ਆ ਰਿਪੋਰਟ, ਡਾਕਟਰੀ ਰਿਪੋਰਟ, ਉਹਦੇ ਵਿੱਚ ਉਹਨਾਂ ਦਾ ਸੁਧਾਰ ਹੋਇਆ, ਜਿਹੜੀ ਉਹਨਾਂ ਦੀ ਦਿਲ ਦੀ ਧੜਕਣ ਆ ਉਹ 50 ਤੋਂ ਵਧੀ ਆ। ਪਰੰਤੂ ਇਹਦੇ ਵਿਚਕਾਰ ਵਿਚਕਾਰ ਜਿਹੜੀ ਘਟਨਾ ਵਾਪਰੀ ਆ ਕਿ ਜਿਹੜਾ ਦਿੱਤਾ ਗਿਆ ਸੀ 7 ਤਰੀਕ ਨੂੰ ਬਾਦਲ ਦੀਆਂ ਬੱਸਾਂ ਰੋਕਣ ਦਾ ਪ੍ਰੋਗਰਾਮ, ਉਸ ਦਿਨ ਜਿਹੜਾ ਕੁਝ ਮਤਲਬ ਗੈਰ ਮਨੁੱਖੀ ਅਸੀਂ ਕਹਿ ਦਈਏ ਜਾਂ ਅਸੀਂ ਇਹ ਕਹਿ ਦਈਏ ਕਿ ਉਹ ਤੁਗਲਕੀ ਕਹਿ ਦਈਏ ਕਿ ਪੰਜਾਬ ਪੁਲਿਸ ਨੇ ਜਿਹੜਾ ਲੁਧਿਆਣਾ ਫਿਰੋਜ਼ਪੁਰ ਮਾਰਗ ਆ ਉਹਦੇ 'ਤੇ ਜਿਹੜੀ ਹਸਨਪੁਰ ਨੂੰ ਲਿੰਕ ਸੜਕ ਜਾਂਦੀ ਆ, ਉਹਦੇ 'ਤੇ ਜਿਹੜੀ ਸਿੰਘਾਂ ਵੱਲੋਂ ਇੱਕ ਛਬੀਲ ਲਾਈ ਗਈ ਸੀ, ਕਾਫੀ ਦਿਨਾਂ ਤੋਂ ਚੱਲ ਰਹੀ ਸੀ ਲਗਾਤਾਰ ਨਿਰੰਤਰ। ਉਹ ਸਾਰੀਆਂ ਸੰਗਤਾਂ ਜਿਹੜੀਆਂ ਸੜਕ 'ਤੇ ਆਉਂਦੀਆਂ ਜਾਂਦੀਆਂ ਸੀ, ਚਾਹੇ ਉਹ ਕਿਸੇ ਵੀ ਧਰਮ ਫਿਰਕੇ ਜਾਤ ਪਾਤ ਨਾਲ ਸੰਬੰਧਿਤ ਸੀ, ਸਾਰਿਆਂ ਦੀ ਜਿਹੜੀ ਸਿੱਖ ਧਰਮ ਦੀ ਰਵਾਇਤ ਆ, ਪਰੰਪਰਾ, ਉਹਦੇ ਅਨੁਸਾਰ ਸਾਰਿਆਂ ਨੂੰ ਠੰਡਾ ਮਿੱਠਾ ਜਲ ਆ ਜਿਹੜਾ ਉਹ ਛਬੀਲ ਤੋਂ ਛਕਾਇਆ ਜਾਂਦਾ ਸੀ। ਸੋ ਉਸ ਦਿਨ ਜਿਹੜਾ ਬੱਸਾਂ ਰੋਕਣ ਦਾ ਪ੍ਰੋਗਰਾਮ ਸੀ, ਉਸ ਪ੍ਰੋਗਰਾਮ ਨੂੰ ਦੇਖਦਿਆਂ ਹੋਇਆਂ ਪੰਜਾਬ ਪੁਲਿਸ ਨੇ 7 ਤਰੀਕ ਨੂੰ ਸਵੇਰੇ ਸਾਝਰੇ ਹੀ ਸਭ ਤਕਰੀਬਨ 7 ਕੁ ਵਜੇ ਦੇ ਆਸ-ਪਾਸ ਉਹ ਛਬੀਲ ਦਾ ਟੈਂਟ, ਛਬੀਲ ਦਾ ਜਿਹੜਾ ਸਮਾਨ ਸੀ ਉਹ ਸਾਰਾ ਉੱਥੋਂ ਪੱਟ ਪੁੱਟਤਾ ਤੇ ਜਿਹੜੇ ਛਬੀਲ ਦੀ ਸੇਵਾ ਕਰਨ ਵਾਲੇ ਸੰਤ ਸੀ ਉਹਨਾਂ ਨੂੰ ਵੀ ਮਤਲਬ ਉਹਨਾਂ ਨੇ ਡਰਾ ਧਮਕਾ ਕੇ ਉੱਥੋਂ ਮਤਲਬ ਭਜਾ ਤਾ ਤੇ ਛੋਟੇ ਛੋਟੇ ਬੱਚਿਆਂ ਤੱਕ ਦੇ ਵੀ ਪੁਲਿਸ ਵਾਲਿਆਂ ਨੇ ਡਾਂਗਾਂ ਮਾਰੀਆਂ। ਸੋ ਇੱਕ ਸਿੰਘ ਅੰਮ੍ਰਿਤਪਾਲ ਸਿੰਘ ਜੋਧਪੁਰੀ ਇਸ ਗੱਲ ਦੇ ਰੋਸ ਤੇ ਰੋਹ ਵਿੱਚ ਆ ਕੇ ਹਸਨਪੁਰ ਦੀ ਜਿਹੜੀ ਪਾਣੀ ਵਾਲੀ ਟੈਂਕੀ ਸੀ ਉਹਦੇ 'ਤੇ ਜਾ ਚੜ੍ਹਿਆ ਤੇ ਅੱਜ ਉਹਨੂੰ 3 ਦਿਨ ਹੋ ਗਏ ਨੇ ਉਹ ਉੱਥੇ ਡਟਿਆ ਹੋਇਆ। ਸੋ ਉਹ ਖਬਰ ਜਦੋਂ ਬਾਪੂ ਸੂਰਤ ਸਿੰਘ ਖਾਲਸਾ ਕੋਲ ਆਈ ਆ ਤੇ ਉਹਨਾਂ ਨੇ ਜਿਹੜੀ ਮੈਨੂੰ ਹੁਣ ਜਾਣਕਾਰੀ ਮਿਲੀ ਆ ਕਿ ਉਹਨਾਂ ਨੇ ਜਿਹੜਾ ਉਹ ਪਾਣੀ ਪੀਂਦੇ ਸੀ ਉਹ ਵੀ ਤਿਆਗਤਾ ਕਿ ਜਦੋਂ ਤੱਕ ਉਹ ਸਿੰਘ ਟੈਂਕੀ ਤੋਂ ਬੈਠਾ ਉਦੋਂ ਤੱਕ ਮੈਂ ਪਾਣੀ ਵੀ ਹੈ ਜਿਹੜਾ ਉਹ ਨਹੀਂ ਪੀਣਾ। ਸੋ ਇਸ ਸਥਿਤੀ ਦੇ ਵਿੱਚ, ਜਿਸ ਸਥਿਤੀ ਦੇ ਬਾਪੂ ਸੂਰਤ ਸਿੰਘ ਖਾਲਸਾ ਨੇ, ਉਹਨਾਂ ਦੀ ਸਿਹਤ ਹੈ, ਜੇ ਉਹਨਾਂ ਨੇ ਪਾਣੀ ਵੀ ਤਿਆਗ ਦਿੱਤਾ ਤਾਂ ਆਉਣ ਵਾਲੇ ਜਿਹੜੇ 24-48 ਘੰਟੇ ਨੇ ਉਹਨਾਂ ਦੀ ਜਿਹੜੀ ਸਿਹਤ ਆ ਉਹ ਕਿਸੇ ਵੀ ਹਾਲਤ ਦੇ ਵਿੱਚ ਗੰਭੀਰ ਮੋੜ ਕੱਟ ਸਕਦੀ ਆ। ਸੋ ਇਹ ਇੱਕ ਨਵੀਂ ਸਥਿਤੀ ਆ ਜਿਹੜੀ ਉਹ ਸਾਡੇ ਸਾਹਮਣੇ ਪੈਦਾ ਹੋ ਗਈ ਆ। ਸ਼ਾਮ ਨੂੰ ਅੱਜ ਦੀ ਹੋਈ ਜਿਹੜੀ ਘਟਨਾ ਕਿ ਉਹ ਅੰਮ੍ਰਿਤਪਾਲ ਸਿੰਘ ਨੂੰ ਟੈਂਕੀ ਤੋਂ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਇਹ ਗੱਲ ਮੰਨ ਲਈ ਸੀ ਕਿ ਜਿਹੜਾ ਛਬੀਲ ਵਾਲੀ ਗੱਲ ਕੀਤੀ ਗਈ ਆ, ਕਿਉਂਕਿ ਇਹ ਸਿੱਖ ਪਰੰਪਰਾ ਵਾ, ਸਿੱਖ ਰਵਾਇਤ ਆ ਕਿ ਹਰ ਕਿਸੇ ਦੀ ਸੇਵਾ ਕਰਨਾ। ਸੋ ਇਹ ਜੋ ਕੁਝ ਹੋਇਆ ਮੰਦਭਾਗਾ ਹੋਇਆ, ਮਾੜਾ ਹੋਇਆ ਤੇ ਉਸ ਦੇ ਲਈ ਮਾਫੀ ਮੰਗਣ ਲਈ ਤਿਆਰ ਆ।
ਪਰੰਤੂ ਜਦੋਂ ਉਹ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚੇ ਮੌਕੇ ਤੇ, ਅੰਮ੍ਰਿਤਪਾਲ ਸਿੰਘ ਜੋਧਪੁਰੀ ਵੀ ਉੱਪਰ ਟੈਂਕੀ ਤੋਂ ਥੋੜ੍ਹਾ ਵਿਚਕਾਰ ਆਇਆ ਤਾਂ ਕਿ ਉਹ ਸੁਣ ਸਕੇ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਿਹੜੀ ਵੀ ਇਹ ਮੰਦਭਾਗੀ ਘਟਨਾ ਵਾਪਰੀ ਆ, ਉਹਦੇ ਲਈ ਅਸੀਂ ਮਾਫੀ ਮੰਗਾਂਗੇ। ਪਰੰਤੂ ਜਿਹੜਾ ਮੌਕੇ 'ਤੇ ਪੁੱਜਿਆ ਪੁਲਿਸ ਅਫਸਰ ਸੀ, ਉਹਨੇ ਮਤਲਬ ਗੱਲ ਜਿਹੜੀ ਮਤਲਬ ਸਿੱਧੀ ਕਰਨ ਦੀ ਬਜਾਏ ਟੇਢੀ ਕੀਤੀ ਕਿ ਅਸੀਂ ਇਹ ਕੁਝ ਨਹੀਂ, ਮਤਲਬ ਪੁਲਿਸ ਨੇ ਨਹੀਂ ਇਹ ਕੁਝ ਕੀਤਾ, ਪਰੰਤੂ ਫਿਰ ਵੀ ਜੇ ਹੋਇਆ ਤਾਂ ਅਸੀਂ ਮਤਲਬ ਉਹਦਾ ਅਹਿਸਾਸ ਕਰਦੇ ਹਾਂ। ਮਤਲਬ ਉਹਨੇ ਮਾਫੀ ਸ਼ਬਦ ਦੀ ਵਰਤੋਂ ਕਰਨੀ ਤੋਂ ਇਨਕਾਰ ਕਰਤਾ।
ਜ਼ਰੂਰੀ ਨਹੀਂ ਸਮਝੀ।
ਨਹੀਂ, ਜ਼ਰੂਰੀ ਛੱਡ ਕੇ ਇਨਕਾਰ ਕਰਤਾ ਵੀ ਮਾਫੀ ਵਾਲੀ ਕੋਈ ਗੱਲ ਨਹੀਂ, ਅਸੀਂ ਉਸ ਗੱਲ ਦਾ ਅਹਿਸਾਸ ਕਰਦੇ ਹਾਂ। ਸੋ ਉੱਥੇ ਜਿੰਨੀਆਂ ਸੰਗਤਾਂ ਸੀ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਜੋਧਪੁਰੀ, ਉਹਨੇ ਇਹ ਗੱਲ ਸ਼ਬਦ ਤੋਂ ਬਾਅਦ ਉਹਨੇ ਮਤਲਬ ਜੈਕਾਰਾ ਵੀ ਗਜਾਇਆ ਪੰਜਾਬ ਪੁਲਿਸ ਵਿਰੁੱਧ, ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਅਤੇ ਸਾਰੀਆਂ ਸਾਰੀਆਂ ਸੰਗਤਾਂ, ਤਕਰੀਬਨ ਸਾਰਾ ਹਸਨਪੁਰ ਪਿੰਡ ਸੀ ਜਿਹੜਾ, ਉਹ ਉਸ ਵੇਲੇ ਉਹਨਾਂ ਨੇ ਅਨਾਊਂਸਮੈਂਟ ਕਰਕੇ ਉੱਥੇ ਮੌਕੇ 'ਤੇ ਮੌਜੂਦ ਸੀ। ਸੋ ਉਹਨਾਂ ਸਾਰਿਆਂ ਦੀ ਮੌਜੂਦਗੀ ਵਿੱਚ ਇਹ ਜੋ ਕੁਝ ਵੀ ਹੋਇਆ ਕਿ ਪੰਜਾਬ ਪੁਲਿਸ ਦੇ ਅਧਿਕਾਰੀ ਆਏ, ਪਰੰਤੂ ਉਹਨਾਂ ਨੇ ਮਤਲਬ ਮਾਫੀ ਮੰਗਣ ਦੀ ਬਜਾਏ ਟੇਢੀ ਟੇਢੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਸਾਰੀਆਂ ਸੰਗਤਾਂ ਨੇ ਮਤਲਬ ਰਿਜੈਕਟ ਕਰਤਾ ਅਤੇ ਅੰਮ੍ਰਿਤਪਾਲ ਸਿੰਘ ਜੋਧਪੁਰੀ ਉਹ ਫੇਰ ਦੁਬਾਰਾ ਆਪਣਾ ਉੱਪਰ ਜਿਹੜੇ ਦੋ ਤਿੰਨ ਟੰਬੇ ਥੱਲੇ ਆਇਆ ਸੀ, ਉਹ ਫੇਰ ਉੱਪਰ ਆਪਣਾ ਟੈਂਕੀ 'ਤੇ ਜਾ ਕੇ ਡਟ ਗਿਆ। ਅਤੇ ਕੱਲ੍ਹ ਤੋਂ ਸੰਗਤਾਂ ਨੇ ਹਸਨਪੁਰ ਦੀਆਂ ਨੇ ਫੈਸਲਾ ਕੀਤਾ ਕਿ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਜਾਣਗੇ ਅਤੇ ਇਹ ਜਿਹੜਾ ਸੰਘਰਸ਼ ਆ ਅੰਮ੍ਰਿਤਪਾਲ ਸਿੰਘ ਵਾਲਾ, ਉਹ ਨਿਰੰਤਰ ਜਾਰੀ ਰਹੂਗਾ। ਸੋ ਇਹ ਜਿਹੜੀ ਹੁਣ ਘਟਨਾ ਸਾਡੇ ਸਾਹਮਣੇ ਆਈ ਹੈ, ਇਹ ਤੋਂ ਬਾਅਦ ਬਾਪੂ ਕੀ ਪ੍ਰਤੀਕਿਰਿਆ ਦਿੰਦਾ, ਕਿਉਂਕਿ ਉਹਨੇ ਪਹਿਲੀ ਪ੍ਰਤੀਕਿਰਿਆ 'ਚ ਆਪਣਾ ਪਾਣੀ ਤਿਆਗਤਾ ਅਤੇ ਅੱਜ ਜਿਹੜੀ ਹੁਣ ਇਹ ਘਟਨਾ ਵਾਪਰੀ ਆ, ਮੰਦਭਾਗੀ ਵੀ ਆ ਅਤੇ ਖਾਸ ਕਰਕੇ ਪੁਲਿਸ ਦੇ ਹੰਕਾਰ ਦੀ ਪ੍ਰਤੀਕ ਵੀ ਆ। ਇੱਕ ਪਾਸੇ ਤਾਂ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੇ ਜਿਹੜੀਆਂ, ਉਹਨਾਂ ਨੂੰ ਠੇਸ ਪਹੁੰਚਾਈ ਜਾਂਦੀ ਆ। ਛਬੀਲ ਆ ਜਿਹੜੀ ਸਰਬੱਤ ਦੇ ਭਲੇ ਵਾਲੀ ਗੱਲ ਆ, ਉਹ ਧੱਕੇ ਦੇ ਨਾਲ, ਜ਼ਬਰ ਜ਼ੋਰ ਦੇ ਨਾਲ ਉੱਥੋਂ ਪੱਟੀ ਗਈ, ਹਟਾਈ ਗਈ। ਇੱਥੋਂ ਤੱਕ ਕਿ ਜਿਹੜੇ ਉੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਲੱਗੇ ਸੀ, ਉਹ ਵੀ ਪਾੜਤੇ ਸੀ। ਸੋ ਇਹ ਕੁਝ ਵਾਪਰਨ ਦੇ ਬਾਵਜੂਦ ਛੋਟੇ ਛੋਟੇ ਬੱਚੇ ਸੀ ਜਿਹੜੇ, ਉਹ ਦੋ ਤਿੰਨ ਬੱਚੇ ਅੱਜ ਉਹਨਾਂ ਨੇ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਪੇਸ਼ ਕੀਤੇ, 7-7, 8-8 ਸਾਲ ਦੇ ਭੁਝੰਗੀ ਸਿੰਘ ਸੀ, ਉਹਨਾਂ ਦੇ ਵੀ ਡਾਂਗਾਂ ਮਾਰੀਆਂ। ਸੋ ਇਹ ਜੋ ਕੁਝ ਵੀ ਪੁਲਿਸ ਨੇ ਕੀਤਾ, ਜੇ ਉਹਦੇ ਲਈ ਉਹ ਮਤਲਬ ਆਪਣੀ ਗਲਤੀ ਦਾ ਅਹਿਸਾਸ ਕਰਨ ਲਈ ਤਿਆਰ ਨਹੀਂ, ਤਾਂ ਉਹਦਾ ਜਿਹੜਾ ਹਉਮੈ ਹੰਕਾਰ ਆ, ਉਹ ਸਾਹਮਣੇ ਆਇਆ। ਸੋ ਜਿਹੜਾ ਨਗਰ ਨਿਵਾਸੀ ਅਤੇ ਸੰਗਤਾਂ ਨੇ ਜਿਹੜਾ ਉਹ ਸੰਘਰਸ਼ ਆ, ਉਹਨੂੰ ਉਸੇ ਹੀ ਤਰ੍ਹਾਂ ਨਿਰੰਤਰ ਜਾਰੀ ਰੱਖਣ ਦਾ ਐਲਾਨ ਕਰ ਦਿੱਤਾ। ਅਤੇ ਬਾਪੂ ਇਹਦੇ ਬਾਰੇ ਕੀ ਪ੍ਰਤੀਕਿਰਿਆ ਕਰਦਾ, ਸੋ ਉਹਨਾਂ ਦੀ ਸਿਹਤ ਆ ਜਿਹੜੀ, ਉਹ ਮੈਂ ਸਮਝਦਾ ਕਿ ਇਹ ਜੋ ਕੁਝ ਸਾਰਾ ਕੁਝ ਵਾਪਰਿਆ, ਇਹ ਜੋ ਕੁਝ ਵਾਪਰਿਆ, ਉਹ ਤੋਂ ਬਾਅਦ ਉਹਨਾਂ ਦੀ ਕੀ ਪ੍ਰਤੀਕਿਰਿਆ ਹੁੰਦੀ ਆ, ਉਹ ਤੋਂ ਬਾਅਦ ਹੀ ਸਾਰਾ ਕੁਝ ਅਸੀਂ ਸਮਝ ਸਕਾਂਗੇ।
ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਫਾਂਸੀ ਨੂੰ ਰੱਦ ਕਰਵਾਉਣ ਦੇ ਲਈ ਪਹਿਰੇਦਾਰ ਨੇ 1 ਕਰੋੜੀ ਦਸਤਖਤੀ ਮੁਹਿੰਮ ਚਲਾਈ ਸੀ, ਜਿਸ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਵੀ ਆਪਣਾ ਯੋਗਦਾਨ ਪਾਇਆ ਸੀ।
ਬਿਲਕੁਲ।
ਹੁਣ ਜਦੋਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਹੁੰਦੀ ਹੈ ਤਾਂ ਉਸ ਦੇ ਵਿੱਚ ਤੁਸੀਂ ਇਸ ਦਸਤਖਤੀ ਮੁਹਿੰਮ ਦਾ ਕਿੰਨਾ ਕੁ ਯੋਗਦਾਨ ਮੰਨਦੇ ਹੋ?
ਬੀਬਾ, ਗੱਲ ਇਹ ਹੈ ਕਿ ਜਿਸ ਦਿਨ ਅਦਾਰਾ ਪਹਿਰੇਦਾਰ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਕੌਮ ਨੂੰ ਜਗਾਉਣ ਲਈ ਹੋਕਾ ਦਿੱਤਾ ਸੀ ਦਸਤਖਤੀ ਮੁਹਿੰਮ ਦੇ ਵਿੱਚ, ਜਿਹੜੀ ਸਾਡੇ ਸਾਹਮਣੇ ਘਟਨਾ ਵਾਪਰੀ ਸੀ, ਜਿਹੜਾ ਰਾਜੀਵ ਗਾਂਧੀ ਦੇ ਕਾਤਲਾਂ ਵਾਲੀ ਫਾਂਸੀ ਦੀ ਗੱਲ ਚੱਲੀ ਸੀ, ਸੋ ਉਸ ਤੋਂ ਜਿਸ ਗੱਲ ਦਾ ਸਾਨੂੰ ਅਹਿਸਾਸ ਹੋਇਆ ਸੀ ਕਿ ਸਰਕਾਰ ਆ ਜਿਹੜੀ ਉਹਦਾ ਅਗਲਾ ਨਿਸ਼ਾਨਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੇ, ਕਿ ਉਹਨਾਂ ਦੀ ਫਾਂਸੀ ਸਾਨੂੰ ਇਹ ਜਾਪਿਆ ਸੀ ਕਿ ਬਿਲਕੁਲ ਨੇੜੇ ਆ। ਸੋ ਉਸ ਗੱਲ ਨੂੰ ਵੇਖਦਿਆਂ ਹੋਇਆਂ ਪਹਿਰੇਦਾਰ ਨੇ ਸਮੁੱਚੇ ਵਿਸ਼ਵ ਦੇ ਵਿੱਚ ਬੈਠੀ ਸਿੱਖ ਕੌਮ ਨੂੰ ਹੋਕਾ ਦਿੱਤਾ ਤੇ ਉਹ 1 ਕਰੋੜੀ ਦਸਤਖਤੀ ਮੁਹਿੰਮ ਸ਼ੁਰੂ ਕੀਤੀ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ ਹੀ ਨਹੀਂ, ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੀਆਂ ਸੰਗਤਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ। ਸਾਰੇ ਪਾਸੇ ਦਸਤਖਤ ਕਰਵਾ ਕੇ ਫਾਰਮ ਸੀ ਜਿਹੜੇ ਭੇਜੇ ਗਏ ਤੇ 83 ਲੱਖ ਦਸਤਖਤ ਸੀ ਜਿਹੜੇ ਉਹ ਜਾ ਕੇ ਰਾਸ਼ਟਰਪਤੀ ਨੂੰ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਉਹ ਸੌਂਪੇ ਗਏ। ਉਸ ਕਾਫਲੇ 'ਚ ਮੇਰਾ ਖਿਆਲ ਹੈ ਤੁਸੀਂ ਵੀ ਸ਼ਾਮਲ ਸੀ।
ਬਿਲਕੁਲ।
ਸੋ ਉਹ ਮਤਲਬ ਜਿਹੜਾ ਰਾਸ਼ਟਰਪਤੀ ਕੋਲ ਉਹ ਦਸਤਖਤ ਗਏ 83 ਲੱਖ ਤੇ ਇੱਕ ਵੱਡਾ ਕਾਫਲਾ ਸੀ ਜਿਹੜਾ ਉਹ ਦਸਤਖਤ ਲੈ ਕੇ ਗਿਆ ਦਿੱਲੀ। ਸੋ ਉਹਦਾ ਜਿਹੜਾ ਪ੍ਰਭਾਵ ਮੈਂ ਸਮਝਦਾ ਕਿ ਉਹਦਾ ਅਸੀਂ ਅਸਰ ਦੇਖਿਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਂਸੀ ਆ ਜਿਹੜੀ ਉਹ ਉਮਰ ਕੈਦ ਦੇ ਵਿੱਚ ਬਦਲ ਦਿੱਤੀ ਗਈ। ਤੇ ਅੱਜ ਗੁਰੂ ਮਹਾਰਾਜ ਕਿਰਪਾ ਕਰ ਰਹੇ ਨੇ, ਉਹਨਾਂ ਦੀ ਕਿਰਪਾ ਸਦਕਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਪੰਜਾਬ ਆ ਰਹੇ ਨੇ ਤੇ ਉਹ ਤੋਂ ਬਾਅਦ ਜਿਹੜੀ ਉਹਨਾਂ ਨੂੰ ਪਰੋਲ ਤੇ ਰਿਹਾਈ ਦੀ ਗੱਲ ਆ ਜਿਹੜੀ ਉਹ ਵੀ ਤਕਰੀਬਨ ਤਕਰੀਬਨ ਸਾਫ਼ ਆ। ਸੋ ਇਹ ਮੈਂ ਸਮਝਦਾ ਕਿ ਸਿੱਖ ਕੌਮ ਦੀ ਜਿਹੜੀ ਉਹਨਾਂ ਨੇ ਆਪਣੀਆਂ ਭਾਵਨਾਵਾਂ ਦਸਤਖਤਾਂ ਦੇ ਰੂਪ ਵਿੱਚ, ਆਪਣਾ ਰੋਹ ਤੇ ਰੋਸ ਆ ਜਿਹੜਾ ਉਹ ਦਸਤਖਤਾਂ ਦੇ ਰੂਪ ਵਿੱਚ ਪ੍ਰਗਟਾਇਆ, ਉਹ ਇੱਕ ਵੱਡੀ ਸ਼ਕਤੀ ਦੇ ਰੂਪ ਵਿੱਚ ਸਾਡੇ ਸਾਹਮਣੇ ਆਇਆ। ਸੋ ਇਹ ਸਮੁੱਚੀ ਕੌਮ ਦੇ
ਇਸ ਦਸਤਖਤੀ ਮੁਹਿੰਮ ਦੇ ਵਿੱਚ ਸਾਡੇ ਪੂਰੇ ਪੱਤਰਕਾਰਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਸੀ।
ਬਹੁਤ ਮਿਹਨਤ ਕੀਤੀ, ਇਹਦੇ 'ਚ ਕੋਈ ਸ਼ੱਕ ਨਹੀਂ। ਸੋ ਉਹ ਕਿਤੇ ਨਾ ਕਿਤੇ ਜਦੋਂ ਇਤਿਹਾਸ ਲਿਖਿਆ ਜਾਊਗਾ ਤਾਂ ਜਿਹੜੀ ਪਹਿਰੇਦਾਰ ਦੇ ਸਮੁੱਚੀ ਟੀਮ, ਸਮੁੱਚੀ ਸਿੱਖ ਸੰਗਤਾਂ ਨੇ ਜਿਹੜਾ ਵੀ ਇਹ ਯੋਗਦਾਨ ਪਾਇਆ ਸੀ ਦਸਤਖਤੀ ਮੁਹਿੰਮ ਦੇ ਵਿੱਚ, ਉਹਦਾ ਜ਼ਿਕਰ ਇਤਿਹਾਸ ਆ ਜਿਹੜਾ ਉਹ ਜ਼ਰੂਰ ਕਰੂਗਾ।
ਹੁਣ ਜਦੋਂ ਅਗਲੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਦਿੱਲੀ ਤੋਂ ਪੰਜਾਬ ਸ਼ਿਫਟ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਪੈਰੋਲ ਤੇ ਰਿਹਾਈ ਦੀ ਉਮੀਦ ਜਾਗੀ ਹੈ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਐਸੇ ਤਰ੍ਹਾਂ ਹੀ ਹੁੰਦਾ ਹੈ ਤੇ ਸਿੱਖ ਕੌਮ ਇੱਕ ਪ੍ਰਾਪਤੀ ਜ਼ਰੂਰ ਕਰੇਗੀ। ਤੇ ਇਤਿਹਾਸ ਗਵਾਹ ਰਿਹਾ ਹੈ ਕਿ ਸਿੱਖਾਂ ਨੇ ਜੋ ਸੰਘਰਸ਼ ਤਨੋਂ ਮਨੋਂ ਧਨੋਂ ਵਿੱਢਿਆ ਹੈ, ਉਸ ਦੇ ਵਿੱਚ ਪ੍ਰਾਪਤੀ ਹਮੇਸ਼ਾ ਉਸ ਨੂੰ ਮਿਲੀ ਹੈ। ਐਸੇ ਤਰ੍ਹਾਂ ਹੀ ਕੌਮ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਦੇ ਲਈ, ਆਪਣੀ ਪ੍ਰਾਪਤੀ ਦੇ ਲਈ ਇਸੇ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖਣਾ ਚਾਹੀਦਾ ਹੈ, ਤਾਂ ਜੋ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਵੀ ਜਲਦ ਤੋਂ ਜਲਦ ਨਿਪਟਾਇਆ ਜਾ ਸਕੇ ਤੇ ਸਿੱਖ ਕੌਮ ਇੱਕ ਵੱਡੀ ਪ੍ਰਾਪਤੀ ਆਪਣੇ ਹੱਥ ਪ੍ਰਾਪਤ ਕਰ ਸਕੇ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।